ਅੱਜ ਲੁਧਿਆਣੇ ਦੇ ਵਿੱਚ ਵਿਸ਼ਕਰਮਾ ਚੌਂਕ ਦੇ ਵਿੱਚ ਵਿਸ਼ਕਰਮਾ ਭਵਨ, ਜਿਹੜਾ ਕਿ ਉੱਨੀ ਸੌ ਬਵੰਜਾ ਤੋਂ ਸਭ ਤੋਂ ਪੁਰਾਣਾ ਜਿਹੜਾ ਵਿਸ਼ਕਰਮਾ ਬਾਬਾ ਜੀ ਦਾ ਨਮ- ਮੰਦਿਰ ਹੈ, ਉੱਥੇ ਵਿਸ਼ਕਰਮਾ ਦਿਵਸ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਜਿੱਥੇ ਵੀ ਕਿਰਤਕਾਰ ਹੈ, ਜਿੱਥੇ ਵੀ ਬੰਦੇ ਹੱਥੀਂ ਕਾਰੀਗਰ ਜਿਹੜੇ ਆ ਕੰਮ ਕਰਦੇ ਆ, ਉਹ ਅੱਜ ਸਾਰੇ ਔਜ਼ਾਰਾਂ ਦੀ ਪੂਜਾ ਕਰਦੇ ਆ। ਬਾਬਾ ਵਿਸ਼ਵਕਰਮਾ ਜੀ ਦੇ ਸਾਲ 'ਚ ਇੱਕ ਵਾਰੀ ਮਨਾਇਆ ਜਾਂਦਾ ਹੈ। ਸਾਰੇ ਬੰਦੇ ਹੀ ਖੁਸ਼ ਹੈ। ਲੁਧਿਆਣੇ ਦੇ ਵਿੱਚ ਜਿੰਨੇ ਵੀ ਕਿਰਤਕਾਰ ਹੈ ਜਾਂ ਕੁਝ ਵੀ ਹੈ, ਦਿਲੋਂ ਜਾਨ ਤੋਂ ਸਾਰੇ ਮਿਹਨਤ ਕਰਦੇ ਆ। ਪੰਜਾਬ ਦੇ ਵਿੱਚ ਵੀ ਹੈ ਸਾਰੇ ਹੀ। ਇਸੇ ਲਈ ਪੰਜਾਬ ਦੀ ਜਿਹੜੀ ਤਰੱਕੀ ਦਾ ਜਿਹੜਾ ਰਾਜ ਹੈ, ਉਹ ਇਹੀ ਹੈ ਕਿ ਸਾਰੇ ਬੰਦੇ ਬਹੁਤ ਹੀ ਮਿਹਨਤ ਕਰ ਰਹੇ ਆ, ਤਾਂ ਜਿਹੜਾ ਪੰਜਾਬ ਜੋ ਹੈ ਬਹੁਤ ਅੱਗੇ ਤਰੱਕੀ ਨਾਲ ਵੱਧ ਰਿਹਾ ਜੀ। ਤਾਂ ਅੱਜ ਬਾਬਾ ਵਿਸ਼ਵਕਰਮਾ ਜੀ ਦੇ ਦਿਵਸ ਦੇ ਉੱਤੇ ਇਸ ਸਰਵਿਸ ਨੂੰ ਅਸੀਂ ਲਾਂਚ ਕੀਤਾ ਹੈ, ਜਿਹਦੇ ਵਿੱਚ ਤੁਸੀਂ ਫ੍ਰੀ ਦੇ ਵਿੱਚ ਆਪਣੀਆਂ ਡਰਾਇੰਗਾਂ ਭੇਜ ਕੇ ਜਿਸ ਲੂਮੀਨਸ ਦੇ ਉੱਤੇ ਕਿੰਨੇ ਵਾਟੇ ਦੀ ਕਿਹੜੀ ਲਾਈਟ ਹੈ, ਚਾਹੇ ਫੈਕਟਰੀ ਹੈ, ਚਾਹੇ ਘਰ ਹੈ, ਚਾਹੇ ਕੋਈ ਦੁਕਾਨ ਹੈ, ਸ਼ਾਪ ਹੈ, ਉਹਦੇ ਵਾਸਤੇ ਤੁਸੀਂ ਫ੍ਰੀ ਸਰਵਿਸ ਲੈ ਸਕਦੇ ਹੋ ਜੀ।
The Chirag News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਪੂਰੇ ਦੇਸ਼ ਦੇ ਵਿੱਚ ਦੀਵਾਲੀ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਤੇ ਅੱਜ ਪੂਰੀ ਦੁਨੀਆ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਜਿਹੜਾ ਵਿਸ਼ਕਰਮਾ ਡੇ ਆ, ਲੋਕ ਉਸ ਨੂੰ ਸੈਲੀਬ੍ਰੇਟ ਕਰਦੇ ਹੋਏ ਨਜ਼ਰ ਆ ਰਹੇ ਨੇ। ਇਸ ਵੇਲੇ ਵਿਸ਼ਕਰਮਾ ਚੌਂਕ ਦੇ ਕੋਲ ਮੌਜੂਦ ਜਿਹੜਾ ਵਿਸ਼ਕਰਮਾ ਮੰਦਿਰ ਆ, ਉਸ ਦੇ ਵਿੱਚ ਮੈਂ ਮੌਜੂਦ ਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਆ, ਭਗਤ ਆ, ਲਗਾਤਾਰ ਪਹੁੰਚ ਰਹੇ ਨੇ, ਆਪੋ ਆਪਣੇ ਤਰੀਕੇ ਦੇ ਨਾਲ ਜਿਹੜੀ ਸੇਵਾ ਇੱਥੇ ਕਰਦੇ ਹੋਏ ਨਜ਼ਰ ਆ ਰਹੇ ਨੇ। ਬਾਈ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਈ ਜੀ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਨਮੋਹਨ ਸਿੰਘ ਚੱਗਾ, ਕ੍ਰਿਸਟਲ ਸੁਚਗੀਅਰ ਤੋਂ। ਅੱਜ ਲੁਧਿਆਣੇ ਦੇ ਵਿੱਚ ਵਿਸ਼ਕਰਮਾ ਚੌਂਕ ਦੇ ਵਿੱਚ ਵਿਸ਼ਕਰਮਾ ਭਵਨ, ਜਿਹੜਾ ਕਿ ਉੱਨੀ ਸੌ ਬਵੰਜਾ ਤੋਂ ਸਭ ਤੋਂ ਪੁਰਾਣਾ ਜਿਹੜਾ ਵਿਸ਼ਕਰਮਾ ਬਾਬਾ ਜੀ ਦਾ ਨਮ- ਮੰਦਿਰ ਹੈ, ਉੱਥੇ ਵਿਸ਼ਕਰਮਾ ਦਿਵਸ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇੱਥੇ ਨਹੀਂ ਹੈ, ਸਾਰੀ ਦੁਨੀਆ ਦੇ ਵਿੱਚ ਜਿੱਥੇ ਵੀ ਕਿਰਤਕਾਰ ਹੈ, ਜਿੱਥੇ ਵੀ ਬੰਦੇ ਹੱਥੀਂ ਕਾਰੀਗਰ ਜਿਹੜੇ ਆ ਕੰਮ ਕਰਦੇ ਆ, ਉਹ ਅੱਜ ਸਾਰੇ ਔਜ਼ਾਰਾਂ ਦੀ ਪੂਜਾ ਕਰਦੇ ਆ। ਬਾਬਾ ਵਿਸ਼ਵਕਰਮਾ ਜੀ ਦੇ ਸਾਲ 'ਚ ਇੱਕ ਵਾਰੀ ਮਨਾਇਆ ਜਾਂਦਾ ਹੈ। ਅੱਜ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ, ਅਸੀਂ ਇੱਥੇ ਇਸ ਦਿਵਸ ਦੇ ਵਿੱਚ ਇੱਕ ਪਾਰਟ ਬਣ ਕੇ ਆਏ ਹਾਂ। ਅਸੀਂ ਇੱਥੇ ਬਹੁਤ ਧੂਮਧਾਮ ਨਾਲ ਮਨਾ ਰਹੇ ਹਾਂ।
ਲੁਧਿਆਣਾ ਸ਼ਹਿਰ ਦੇ ਵਿੱਚ ਆਪਾਂ ਕਹਿ ਲਈਏ ਕਿ ਬਈ ਵਿਸ਼ੇਸ਼ ਕਿਰਪਾ ਲੱਗਦੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਕਾਰੋਬਾਰ ਪ੍ਰਫੁੱਲਿਤ ਲੁਧਿਆਣਾ ਦੇ ਵਿੱਚ ਹੋ ਰਹੇ ਨੇ, ਭਾਵੇਂ ਛੋਟੇ ਸਤਰ ਦਾ ਵਪਾਰੀ ਹੋਵੇ, ਵੱਡੇ ਸਤਰ ਦਾ ਵਪਾਰੀ ਹੋਵੇ, ਹਰ ਇੱਕ ਖੁਸ਼ ਆ।
ਸਾਰੇ ਬੰਦੇ ਹੀ ਖੁਸ਼ ਹੈ। ਲੁਧਿਆਣੇ ਦੇ ਵਿੱਚ ਜਿੰਨੇ ਵੀ ਕਿਰਤਕਾਰ ਹੈ ਜਾਂ ਕੁਝ ਵੀ ਹੈ, ਦਿਲੋਂ ਜਾਨ ਤੋਂ ਸਾਰੇ ਮਿਹਨਤ ਕਰਦੇ ਆ। ਪੰਜਾਬ ਦੇ ਵਿੱਚ ਵੀ ਹੈ ਸਾਰੇ ਹੀ। ਇਸੇ ਲਈ ਪੰਜਾਬ ਦੀ ਜਿਹੜੀ ਤਰੱਕੀ ਦਾ ਜਿਹੜਾ ਰਾਜ ਹੈ, ਉਹ ਇਹੀ ਹੈ ਕਿ ਸਾਰੇ ਬੰਦੇ ਬਹੁਤ ਹੀ ਮਿਹਨਤ ਕਰ ਰਹੇ ਆ, ਤਾਂ ਜਿਹੜਾ ਪੰਜਾਬ ਜੋ ਹੈ ਬਹੁਤ ਅੱਗੇ ਤਰੱਕੀ ਨਾਲ ਵੱਧ ਰਿਹਾ ਜੀ।
ਅੱਜ ਵਿਸ਼ਕਰਮਾ ਡੇ ਮੌਕੇ ਇੱਕ ਖਾਸ ਸਰਵਿਸ ਵੀ ਮੈਂ ਸੁਣਿਆ ਵੀ ਤੁਹਾਡੇ ਵੱਲੋਂ ਲਾਂਚ ਕੀਤੀ ਗਈ ਹੈ, ਉਹ
ਹਾਂਜੀ ਜੀ, ਅੱਜ ਵਿਸ਼ਵਕਰਮਾ ਦਿਵਸ ਦੇ ਉੱਤੇ ਕ੍ਰਿਸਟਲ ਸੁਚਗੀਅਰ ਵੱਲੋਂ ਇੱਕ ਸਰਵਿਸ ਲਾਂਚ ਕੀਤੀ ਗਈ ਹੈ, ਜਿਹਦੇ ਵਿੱਚ ਇਹ ਫ੍ਰੀ ਸਰਵਿਸ ਹੈ, ਜਿਹਦੇ ਵਿੱਚ ਕੀ ਆਪਾਂ ਜਿਵੇਂ ਅ, ਪਤਾ ਹੀ ਨਹੀਂ ਲੱਗਦਾ, ਜਿਨ੍ਹਾਂ ਨੇ ਕਹਿਤਾ ਕਿ ਘਰ 'ਚ ਇੰਨੀਆਂ ਲਾਈਟਾਂ ਲੱਗਦੀਆਂ, ਇਦਾਂ ਨਹੀਂ ਹੈ। ਇਹ ਇੱਕ ਪੂਰੀ ਟੈਕਨੀਕ ਹੈ, ਪੂਰੀ ਇੰਜੀਨੀਅਰਿੰਗ ਹੈ, ਪੂਰੀ ਥਿਊਰੀ ਹੈ। ਇੱਕ ਘਰ ਦੇ ਵਿੱਚ, ਇੱਕ ਕਮਰੇ ਦੇ ਵਿੱਚ ਕਿਹੜੇ ਐਂਗਲ ਤੇ ਕਿਹੜੀਆਂ ਲਾਈਟਾਂ, ਕਿਹੜੇ ਲਿਊਮੀਨਸ ਕਿਹੜੇ ਐਂਗਲ ਤੇ ਲੱਗਣੀਆਂ ਚਾਹੀਦੀਆਂ, ਕਿੰਨੇ ਫੁੱਟ ਤੇ ਲੱਗਣੀਆਂ ਚਾਹੀਦੀਆਂ, ਕਿਹੜੀ ਹਾਈਟ ਚਾਹੀਦੀ ਹੈ, ਕਿਹੜਾ ਥ੍ਰੀ ਕੇ ਚਾਹੀਦਾ ਹੈ, ਟੂ ਕੇ ਚਾਹੀਦਾ ਹੈ, ਫੋਰ ਕੇ ਚਾਹੀਦਾ, ਵਾਰਮ ਵਾਈਟ ਚਾਹੀਦੀ ਹੈ, ਉਹ ਸਾਰੀ ਜਿਹੜੀ ਸਰਵਿਸ ਹੈ ਕ੍ਰਿਸਟਲ ਸੁਚਗੀਅਰ ਵੱਲੋਂ ਫ੍ਰੀ ਦਿੱਤੀ ਜਾ ਰਹੀ ਹੈ।
ਅੱਠ ਉੱਨੀ ਸੌ ਸੱਠ ਅੱਠ ਉੱਨੀ ਸੌ ਸੱਠ, eight one nine six zero eight one nine six zero, free toll free number ਅਸੀਂ ਪ੍ਰੋਵਾਈਡ ਕੀਤਾ ਹੈ। ਅੱਜ ਬਾਬਾ ਵਿਸ਼ਵਕਰਮਾ ਜੀ ਦਿਵਸ ਦੇ ਉੱਤੇ ਇਸ ਸਰਵਿਸ ਨੂੰ ਅਸੀਂ ਲਾਂਚ ਕੀਤਾ ਹੈ, ਜਿਹਦੇ ਵਿੱਚ ਤੁਸੀਂ ਫ੍ਰੀ ਦੇ ਵਿੱਚ ਆਪਣੀਆਂ ਡਰਾਇੰਗਾਂ ਭੇਜ ਕੇ ਜਿਸ ਲੂਮੀਨਸ ਦੇ ਉੱਤੇ ਕਿੰਨੇ ਵਾਟੇ ਦੀ ਕਿਹੜੀ ਲਾਈਟ ਹੈ, ਚਾਹੇ ਫੈਕਟਰੀ ਹੈ, ਚਾਹੇ ਘਰ ਹੈ, ਚਾਹੇ ਕੋਈ ਦੁਕਾਨ ਹੈ, ਸ਼ਾਪ ਹੈ, ਉਹਦੇ ਵਾਸਤੇ ਤੁਸੀਂ ਫ੍ਰੀ ਸਰਵਿਸ ਲੈ ਸਕਦੇ ਹੋ ਜੀ।
ਇਹ ਜਿਹੜਾ ਤੁਸੀਂ ਨੰਬਰ ਦਿੱਤਾ, ਮੇਰਾ ਕੋਈ ਦਰਸ਼ਕ ਦੇਖ ਕੇ ਨੰਬਰ ਡਾਇਲ ਕਰਕੇ ਤੁਹਾਨੂੰ ਕਾਲ ਕਰੂਗਾ, ਪੂਰੀ ਉਹਦੀ ਜਿਹੜੀ ਗਾਈਡੈਂਸ ਆ, ਪੂਰੀ ਸਭ ਫ੍ਰੀ ਚ?
ਹਾਂਜੀ ਹਾਂਜੀ, ਸਾਰੀ ਗਾਈਡੈਂਸ ਪੂਰੀ ਹੈ। ਇਹ WhatsApp number ਹੈ। ਰਿਟਨ ਦੇ ਵਿੱਚ ਤੁਸੀਂ ਡਰਾਇੰਗਾਂ ਦਿਓ, ਵਿਦਇਨ ਅਠਤਾਲੀ ਘੰਟੇ ਦੇ ਵਿੱਚ, ਬਹੱਤਰ ਘੰਟੇ ਦੇ ਵਿੱਚ, ਤਿੰਨ ਦਿਨ ਦੇ ਅੰਦਰ ਅੰਦਰ ਤੁਹਾਨੂੰ ਲਾਈਟਿੰਗ ਦੀਆਂ ਪੂਰੀਆਂ ਡਰਾਇੰਗਾਂ ਬਕਾਇਦਾ ਪ੍ਰੋਵਾਈਡ ਕੀਤੀਆਂ ਜਾਣਗੀਆਂ। ਅਗਰ ਕਿਤੇ ਕੋਈ ਪ੍ਰੋਬਲਮ ਵੀ ਆਉਂਦੀ ਹੈ ਤਾਂ ਇਸ ਸਰਵਿਸ ਦੇ ਉੱਤੇ ਕਾਲ ਕਰਕੇ ਬੰਦਾ ਤੁਹਾਨੂੰ ਤੁਹਾਡੇ ਘਰ 'ਚ, ਜਿੱਥੇ ਵੀ ਪੰਜਾਬ 'ਚ ਹੈ, ਤੁਹਾਨੂੰ ਗਾਈਡ ਕਰਨ, ਉੱਥੇ ਸਮਝਾਉਣ ਆ ਜਾਏਗਾ। ਫ੍ਰੀ ਆਫ ਕਾਸਟ ਹੈ ਸਾਰਾ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਵਿਸ਼ਕਰਮਾ ਡੇ ਦੇ ਮੌਕੇ ਜਿੱਥੇ ਅੱਜ ਜਿਹੜੇ ਹੱਥੀਂ ਕੰਮ ਕਰਨ ਵਾਲੇ ਲੋਕ ਨੇ, ਉਹ ਇਸ ਨੂੰ ਸੈਲੀਬ੍ਰੇਟ ਕਰਦੇ ਹੋਏ ਨਜ਼ਰ ਆ ਰਹੇ ਨੇ, ਉੱਥੇ ਹੀ ਬਾਈ ਜੀ ਦੇ ਵੱਲੋਂ ਇੱਕ ਸਪੈਸ਼ਲ ਸਕੀਮ ਤੁਸੀਂ ਕਹਿ ਲਓ, ਇੱਕ ਪੋਰਟਲ ਲਾਂਚ ਕੀਤਾ ਗਿਆ ਕਿ ਤੁਸੀਂ ਆਪਣੇ ਘਰ ਦੇ ਵਿੱਚ ਜਿਹੜੀ ਲਾਈਟਾਂ ਲਵਾਉਣੇ ਚਾਹੁੰਦੇ ਹੋ, ਜਿਹੜੇ ਨਵੇਂ ਘਰ ਬਣ ਰਹੇ ਨੇ, ਭਾਵੇਂ ਛੋਟੇ ਨੇ, ਭਾਵੇਂ ਵੱਡੇ ਨੇ, ਭਾਵੇਂ ਫੈਕਟਰੀਜ਼ ਨੇ, ਉਹ ਕਿਸ ਤਰੀਕੇ ਦੇ ਨਾਲ ਤੁਸੀਂ ਲਾਈਟ ਲਵਾ ਸਕਦੇ ਹੋ, ਕਿਹੜੇ ਐਂਗਲ ਤੇ, ਕਿਹੜੇ ਪੁਆਇੰਟ ਤੇ। ਨੰਬਰ ਜਿਹੜਾ ਤੁਹਾਨੂੰ ਦਿੱਤਾ ਹੋਇਆ, ਉਸ ਨੰਬਰ ਤੇ ਡਾਇਲ ਕਰਕੇ ਤੁਸੀਂ ਫ੍ਰੀ ਆਫ ਕੋਸਟ ਜਿਹੜੀ ਸਲਾਹ ਉਹ ਲੈ ਸਕਦੇ ਹੋ। ਹੋਰ ਅਪਡੇਟਸ ਦੇ ਲਈ ਜੁੜੇ ਰਹੋ The Chirag News ਦੇ ਨਾਲ।